ਭਾਰਤ ਵਿਕਾਸ ਪ੍ਰੀਸ਼ਦ ਰਾਜਪੁਰਾ ਵੱਲੋਂ ਪੰਜਵੇਂ ਮੈਡੀਕਲ ਕੈਂਪ ਦੌਰਾਨ 160 ਮਰੀਜ਼ਾਂ ਦਾ ਕੀਤਾ ਗਿਆ ਚੈੱਕਅਪ। ਭਾਰਤ ਵਿਕਾਸ ਪ੍ਰੀਸ਼ਦ ਰਾਜਪੁਰਾ ਵੱਲੋਂ ਪ੍ਰਧਾਨ ਸੁਰਿੰਦਰ ਸੇਠੀ, project chairman doctor MLA Verma, secretary Kamal Verma, ਖਜ਼ਾਨਚੀ ਸੁਭਾਸ਼ ਪਾਸ਼ੀ ਦੀ ਅਗਵਾਈ ਵਿੱਚ ਭਾਰਤ ਵਿਕਾਸ ਪ੍ਰੀਸ਼ਦ ਅਫਸਰ ਕਲੋਨੀ ਨੇੜੇ ਨਵੀਂ ਅਨਾਜ ਮੰਡੀ ਰਾਜਪੁਰਾ ਵਿਖੇ ਪੰਜਵਾਂ ਸਪੈਸ਼ਲਿਸਟ ਮੁਫਤ ਮੈਡੀਕਲ ਚੈੱਕਅਪ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਉੱਘੇ ਸਮਾਜ ਸੇਵੀ ਤੀਰਥ ਕੁਮਾਰ ਬੱਤਰਾ ਨੇ ਸ਼ਿਰਕਤ ਕੀਤੀ ਅਤੇ ਨਿਸ਼ਕਾਮ ਮੈਡੀਕਲ ਕੈਂਪ ਹੈਲਪਲਾਈਨ ਰਾਜਪੁਰਾ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ।
ਸਰ, ਅੱਜ ਦੇ ਕੈਂਪ ਬਾਰੇ।
ਭਾਰਤ ਵਿਕਾਸ ਪਰਿਸ਼ਦ ਨੇ ਪੰਜਵਾਂ ਕੈਂਪ ਲਾਇਆ। ਲੋਕਾਂ ਨੂੰ, ਗਰੀਬ ਲੋਕਾਂ ਨੂੰ ਦਵਾਈਆਂ ਮੁਫਤ ਦਿੱਤੀਆਂ। ਡਾਕਟਰ ਇੱਥੇ ਮੈਡੀਸਨ ਦੇ ਵੀ ਆਏ ਹੈ, ਡਾਕਟਰ ਸਰਜਨ ਵੀ ਹੈ ਤੇ ਫਿਜ਼ੀਓਥੈਰੇਪੀ ਦੇ ਵੀ ਆਏ ਹੈ ਸਾਰੇ। ਸਕਿਨ ਦਾ ਵੀ ਡਾਕਟਰ ਹੈਗੇ, ਆਈਜ਼ ਦੇ ਵੀ ਹੈਗੇ। ਸਾਡਾ ਫਿਊਚਰ ਇਹ ਤੇ ਹੈ ਵੀ ਲੋਕਾਂ ਨੂੰ ਇਹ ਵੱਧ ਤੋਂ ਵੱਧ ਫਾਇਦਾ ਹੋਵੇ।
ਤੇ ਕਿੰਨੇ ਕਿੰਨੇ ਕੁ ਮਰੀਜ਼ਾਂ ਨੂੰ ਚੈੱਕਅਪ ਕੀਤਾ ਗਿਆ?
ਗਰੀਬ ਲੋਕਾਂ ਨੂੰ। 160, 160 ਦੇ ਕਰੀਬ ਹੋ ਗਿਆ ਹੈ। 160 ਦੇ ਵਧਣ ਕਾਰ ਹੈ ਸਾਡੇ।
ਤੇ ਆਉਣ ਵਾਲੇ ਦਿਨਾਂ 'ਚ ਕੀ?
ਆਉਣ ਵਾਲੇ ਦਿਨਾਂ 'ਚ ਅਸੀਂ ਮਤਲਬ ਕਿੰਨਾ ਅੱਖਾਂ ਦਾ ਆਈ ਕੈਂਪ ਲਵਾਵਾਂਗੇ। ਸ਼ਾਇਦ ਜੇ ਬਣ ਗਿਆ ਤਾਂ ਮਿਸ਼ਨ ਹਸਪਤਾਲ ਤੋਂ ਬੁਲਾਵਾਂਗੇ। 100 ਦੇ ਕਰੀਬ ਲੈਂਸ ਅਸੀਂ ਫ੍ਰੀ ਪਵਾਵਾਂਗੇ ਲੋਕਾਂ ਨੂੰ।
ਮੈਡੀਕਲ ਚੈੱਕਅਪ ਦਾ ਲੋਕਾਂ ਨੂੰ ਬਹੁਤ ਫਾਇਦਾ ਮਿਲਿਆ। ਇਹਦੇ ਗਰੀਬ ਬੰਦਿਆਂ ਨੂੰ ਦਵਾਈਆਂ ਮਿਲੀਆਂ ਮੁਫਤ, ਟੈਸਟ ਹੋਏ ਆ, ਸਾਰੇ ਟੈਸਟ ਜਿੰਨੇ ਜਿੰਨੀ ਰਿਕੁਆਇਰਮੈਂਟ ਸੀ, ਟੈਸਟ ਪੂਰੇ ਹੋਏ।
ਤੇ ਕਿੰਨੇ ਕੁ ਮਰੀਜ਼ ਅੱਜ ਆਏ ਤੇ ਕਿੰਨਾ ਦਾ ਕੀ ਚੈੱਕਅਪ?
150 ਮਰੀਜ਼ ਲਗਭਗ ਅੱਜ ਆਇਆ, ਉਹਨਾਂ ਦੇ ਟੈਸਟ ਵੀ ਆਏ, ਉਹਨਾਂ ਨੂੰ ਦਵਾਈਆਂ ਵੀ ਫ੍ਰੀ ਦਿੱਤੀਆਂ ਗਈਆਂ।
ਤੇ ਹਰ ਮਹੀਨੇ ਜਿਸ ਤਰ੍ਹਾਂ ਤੁਹਾਡਾ ਕੈਂਪ ਲੱਗਦਾ ਹੈ, ਮਰੀਜ਼ਾਂ ਦੀ ਤਾਦਾਦ ਵੱਧਦੀ ਹੈ ਜਾਂ ਉਹੀ ਮਰੀਜ਼ ਰਿਪੀਟ?
ਨਹੀਂ, ਵੱਧਦੀ ਜਾ ਰਹੀ ਹੈ ਦਿਨੋਂ ਦਿਨ, ਹਰ ਮਹੀਨੇ ਮਰੀਜ਼ ਵੱਧਦੇ ਜਾ ਰਹੇ ਆ। ਅਗਲਾ ਜਿਹੜਾ ਕੈਂਪ ਲੱਗੇਗਾ ਨਾ, ਆਪਾਂ ਲੈਂਸ ਪਾਵਾਂਗੇ ਅੱਖਾਂ ਦੇ। ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਆਪਣੇ ਪਰਿਸ਼ਦ ਵੱਲੋਂ?
ਪਰਿਸ਼ਦ ਵੱਲੋਂ ਇਹ ਸੰਦੇਸ਼ ਦੇਣਾ ਚਾਹੁੰਦੇ ਵੀ ਵੱਧ ਤੋਂ ਵੱਧ ਲੋਕ ਆਣ, ਅਸੀਂ ਲੋਕਾਂ ਦੀ ਸੇਵਾ ਕਰ ਸਕੀਏ।
ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ ਕਿ ਸਾਡੇ ਭਾਰਤ ਵਿਕਾਸ ਪਰਿਸ਼ਦ ਵੱਲੋਂ ਹਰ ਮਹੀਨੇ ਇਹ ਜਿਹੜਾ ਕੈਂਪ ਹੈ, ਆਯੋਜਨ ਕੀਤਾ ਜਾਂਦਾ ਹੈ। ਇਹਦੇ ਵਿੱਚ ਸਾਡੇ ਇਸ ਏਰੀਏ ਦੇ, ਪੂਰੇ ਰਾਜਪੁਰੇ ਦੇ ਲੋਕਾਂ ਦੇ, ਜਿਹੜੇ ਗਰੀਬ ਲੋਕ ਹੈ, ਜਿਹੜੇ ਕਿ ਬਿਲਕੁਲ ਹੀ ਜਿਹੜੇ ਨਹੀਂ ਪਹੁੰਚ ਸਕਦੇ ਕਿੱਥੇ, ਤਾਂ ਉਹਨਾਂ ਵਾਸਤੇ ਅਸੀਂ ਭਾਰਤ ਵਿਕਾਸ ਪਰਿਸ਼ਦ ਦੇ ਵਿੱਚ ਹਰ ਮਹੀਨੇ ਕੈਂਪ ਲਾਉਂਦੇ ਹਾਂ ਔਰ ਇਹਦੇ ਵਿੱਚ ਅਸੀਂ ਪੂਰੀ ਦੀ ਪੂਰੀ ਦਵਾਈਆਂ ਫ੍ਰੀ ਦਿੱਤੀਆਂ ਜਾਂਦੀਆਂ ਔਰ ਪੂਰੇ ਡਾਕਟਰਸ ਦੀ ਪੂਰੀ ਟੀਮ, ਉਹਨਾਂ ਦੇ ਨਾਲ ਸਹਿਯੋਗੀ, ਉਹ ਪੂਰੇ ਦੇ ਪੂਰੇ ਇੱਥੇ ਆਉਂਦੇ ਹੈ ਔਰ ਸਾਰੇ ਮਰੀਜ਼ ਦੇਖ ਕੇ ਉਹਨਾਂ ਦਾ ਇਲਾਜ ਕਰਦੇ ਹੈ ਔਰ ਉਹਨਾਂ ਨੂੰ ਪੂਰੀ ਦਵਾਈਆਂ ਮੁਹੱਈਆ ਕਰਾਈ ਜਾਂਦੀਆਂ।
ਤੇ ਅੱਜ ਕਿਹੜੇ ਡਾਕਟਰਸ ਇੱਥੇ ਆਏ ਸੀਗੇ, ਕਿੱਥੋਂ ਦੇ ਡਾਕਟਰ ਸੀ?
ਡਾਕਟਰ MD medicine ਦੇ ਆਏ ਸੀਗੇ ਸਚਦੇਵਾ ਜੀ, ਉਸ ਤੋਂ ਬਾਅਦ ਇੱਕ ਸਾਡੇ ਡਾਕਟਰ ਸੇਤੀਆ ਸਾਹਿਬ ਹੈਗੇ ਹੈ, ਉਹ ਸਰਜਨ ਹੈਗੇ ਹੈ, ਡਾਕਟਰ ਸ਼ਰੂਤੀ ਹੈ, ਉਹ ਸਕਿਨ ਦੀ ਹੈਗੀ ਹੈ, ਔਰ ਇੱਕ ਆਪਣਾ ਫਿਜ਼ੀਓਥੈਰੇਪੀ ਡਾਕਟਰ ਹੈਗੀ ਹੈ ਡਾਕਟਰ ਮਾਨਸੀ, ਉਹਦੇ ਨਾਲ ਡਾਕਟਰ DR Gupta ਜੀ ਹੈ ਜਿਹੜੇ ਆਈ ਸਪੈਸ਼ਲਿਸਟ ਹੈ, ਔਰ ਉਹਨਾਂ ਦੀ ਟੀਮ ਨਾਲ ਸੀਗੀ।
ਤੇ ਕੀ ਕਹਿਣਾ ਚਾਹੁੰਦੇ ਹੋ ਆਮ ਲੋਕਾਂ ਨੂੰ ਪਰਿਸ਼ਦ ਦੇ?
ਦੇਖੋ, ਅਸੀਂ ਕਹਿੰਦੇ ਹਾਂ, ਸਾਰੇ ਲੋਕਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਨੂੰ ਭਾਰਤ ਵਿਕਾਸ ਪਰਿਸ਼ਦ ਨੂੰ ਪੂਰਾ ਸਹਿਯੋਗ ਕਰਨ ਔਰ ਜੋ ਵੀ ਉਹ ਸੇਵਾ ਕਰ ਸਕਦੇ ਹੈ ਇੱਥੇ ਆ ਕੇ, ਜਿਹੜੇ ਲੋਕ ਸਮਰੱਥ ਹੈ ਉਹ ਆ ਕੇ ਇੱਥੇ ਸੇਵਾ ਕਰਨ, ਕਿਉਂਕਿ ਅਸੀਂ ਨੈਕਸਟ ਵੀਕ, ਹੁਣ ਸਾਡੇ ਸੇਠੀ ਸਾਹਿਬ ਨੇ ਵੀ ਦੱਸਿਆ ਕਿ ਅਸੀਂ ਆਈ ਕੈਂਪ ਲਾਉਣ ਜਾ ਰਹੇ ਹਾਂ ਇਕੱਲਾ, ਜਿਹੜਾ ਕਿ ਆਈ ਲੈਂਸ ਪਾਵਾਂਗੇ ਲੋਕਾਂ ਨੂੰ, ਜਿਹੜੇ ਬਿਲਕੁਲ ਹੀ ਲਾਚਾਰ ਹੈ, ਜਿਹੜੇ ਨਹੀਂ ਖਰਚ ਕਰ ਸਕਦੇ, ਜਿਹੜੇ ਬਲਾਈਂਡਨੈਸ ਵੀ ਹੈ, ਜਿਹਨਾਂ ਦੇ ਮੋਤੀਆਬਿੰਦ ਦਾ ਹੈਗਾ, ਬਹੁਤ ਸਾਰੇ ਕੇਸਿਸ ਉਹਦੇ ਕੱਢ ਕੇ ਜਿਹੜੇ ਹੈਗੇ ਉਹ ਹੋਣਗੇ। ਉਹ ਜਿਹੜੇ ਹੈਗੇ ਆਈ ਸਪੈਸ਼ਲਿਸਟ ਜਿਹੜੇ ਆਉਣਗੇ, ਪੂਰੀ ਟੀਮ ਆਏਗੀ, ਉਹ ਉਹਨੂੰ ਡਾਇਗਨੋਸ ਕਰਕੇ ਉਹਨਾਂ ਦਾ ਆਪਰੇਸ਼ਨ ਕਰਨਗੇ।
ਉਹ ਤੁਸੀਂ ਭਾਰਤ ਵਿਕਾਸ ਪਰਿਸ਼ਦ ਦੇ ਇਸ ਪ੍ਰੋਗਰਾਮ ਵਿੱਚ ਕੀ ਕਹਿਣਾ ਹੈ?
सबसे पहले तो मैं आप जितेंद्र जी का धन्यवाद करना चाहूँगा, क्योंकि प्रेस एक मजबूत कड़ी है, एक ऐसी कड़ी है। आप लोग, सबसे अहम रोल आप लोगों का होता है, जो हमारी बातें चाहे भारत विकास परिषद की हैं, आप लोगों को पहुँचाएंगे, लोगों का रुझान और बढ़ेगा, जबकि आप लोगों की वैल्यू जो मिलनी चाहिए वो नहीं मिल पाती। प्रेस, एक पत्रकार जो अपना आप कीमती समय निकालते हैं, जो आप इतनी मेहनत करते हैं, सबसे पहले तहे दिल से मैं जितेंद्र जी आपको और आपकी टीम को हाथ जोड़ के नमन करता हूँ, आपका धन्यवाद करता हूँ। दूसरी बात, जैसा कि सब बड़े भाइयों ने बोल ही दिया है कि यहाँ पर कैंप लगा है, समाज सेवा के लिए लगा है, उन गरीब वर्गों के लिए लगा है जो अफोर्ड नहीं कर पाते। तो मेरा आपसे निवेदन है, जो जितनी भी आप इसका प्रचार करते हैं, 70% आप पत्रकार भाइयों को, आपके प्रेस भाइयों का योगदान होता है, जिससे हम लोगों को भी प्रेरणा मिलती है, समाज को प्रेरणा मिलती है। आपका अखबार पढ़ के लोगों को जागरूक होंगे या इलाज कराने के लिए और आएंगे। बाकी सब डॉक्टर साहिबान का बहुत बहुत शुक्रिया, मेरे भाइयों का जो इतने बड़ी सेवा का बीड़ा उठा रहे हैं, इन सबका शुक्रिया। समाज का भला हो रहा है, वो प्रेस की वजह से भी हो रहा है, भारत विकास परिषद हो रहा है और डॉक्टर साहिबान की वजह से हो रहा है। सबको मेरा शत शत प्रणाम।
ਮੇਰਾ ਨਾਮ ਸੋਨੀ ਹੈ।
ਤੇ ਕਿਹੜੀ ਸੰਸਥਾ ਤੋਂ ਬਿਲੋਂਗ ਕਰਦੇ ਹੋ?
ਨਿਸ਼ਕਾਮ ਆਲ ਹੈਲਪ ਲਾਈਨ ਤੋਂ ਵੱਲੋਂ।
ਤੇ ਅੱਜ ਜੋ ਇਹ ਭਾਰਤ ਵਿਕਾਸ ਪਰਿਸ਼ਦ ਵੱਲੋਂ ਕੈਂਪ ਲਗਾਇਆ ਗਿਆ, ਤੁਹਾਡੀ ਵੀ ਸੇਵਾ ਲੱਗੀ ਹੈ, ਕੀ ਕਹਿਣਾ ਹੈ, ਕਿੰਨੇ ਕੁ ਮੈਂਬਰ ਹੈ ਤੇ ਕੀ ਕੁਆਲਿਟੀ?
ਅੱਜ ਅਸੀਂ ਤਕਰੀਬਨ 100-150 ਮਰੀਜ਼ ਚੈੱਕ ਕੀਤੇ ਹੈ। ਅੱਜ ਡਾਕਟਰਾਂ ਨੇ ਬਹੁਤ ਅੱਛੀ ਸੇਵਾ ਕੀਤੀ ਹੈ। ਸਾਡੀ ਟੀਮ ਹਰ ਵੇਲੇ ਤਿਆਰ ਰਹਿੰਦੀ ਹੈ ਉਹਦੇ ਵਾਸਤੇ। ਸਾਨੂੰ ਜਦੋਂ ਵੀ ਕਿਸੇ ਸੁਸਾਇਟੀ ਵੱਲੋਂ ਕਾਲ ਆਉਂਦਾ ਹੈ ਕਿ ਅੱਜ ਕੈਂਪ ਲੱਗਣਾ ਹੈ, ਤੁਸੀਂ ਹਾਜ਼ਰ ਹੋਣਾ ਹੈ, ਸਾਡੇ ਸੁਸ਼ਮਾ ਦੀਦੀ ਜੀ ਹੈ, ਸਾਡੇ ਜੋ ਇੰਚਾਰਜ ਹੈ, ਮੇਨ ਹੈੱਡ ਹੈ, ਇਹ ਹਰ ਵਕਤ ਤਿਆਰ ਰਹਿੰਦੇ ਨੇ ਹਰ ਸੇਵਾ ਲਈ। ਚਾਹੇ ਇਹ ਨਹੀਂ ਕਿ ਅੱਜ ਅਸੀਂ ਇੱਥੇ ਆਏ ਹਾਂ ਜਾਂ ਹੋਰ ਵੀ ਕੋਈ ਸੁਸਾਇਟੀ ਸਾਨੂੰ ਬੁਲਾਉਂਦੀ ਹੈ, ਸਾਡੀ ਟੀਮ ਹੈ, 10-11 ਬੰਦੇ ਦੀ ਸਾਡੀ ਟੀਮ ਹੈ ਜੋ ਹਰ ਵੇਲੇ ਤਿਆਰ ਰਹਿੰਦੀ ਹੈ ਸੇਵਾ ਲਈ।
ਤੇ ਮੈਡਮ, ਤੁਹਾਡੇ ਵੱਲੋਂ ਕੋਈ ਪ੍ਰਸ਼ਿਕਸ਼ਣ ਵੀ ਲਿੱਤਾ ਗਿਆ ਹੈ, ਜਿਹੜਾ ਕਿ ਮਤਲਬ ਅਗਰ ਕੋਈ ਲੈਬ ਟੈਸਟ ਕਰਦੇ ਆ ਜਾਂ ਕੁਝ?
ਹਾਂਜੀ, ਟੈਸਟ ਵੀ ਹੁੰਦੇ ਆ ਜੀ। ਉਹ ਅਕੋਰਡਿੰਗ ਟੂ ਸੰਸਥਾ ਦੇ ਹੁੰਦਾ ਹੈ, ਜਿਸ ਤਰ੍ਹਾਂ ਸੰਸਥਾ ਪ੍ਰੋਵਾਈਡ ਕਰਾਉਂਦੀ ਹੈ। ਅੱਜ ਜਿਸ ਤਰ੍ਹਾਂ ਸੀਗਾ, ਡਾਕਟਰ ਵੀ ਸੀ ਤੇ ਨਾਲੇ ਦਵਾਈਆਂ ਵੀ ਪ੍ਰੋਵਾਈਡ ਕੀਤੀਆਂ ਗਈਆਂ, ਟੈਸਟ ਵੀ ਕੀਤੇ ਗਏ, ਸਭ ਕੁਝ ਫ੍ਰੀ ਕੀਤਾ ਗਿਆ। ਇਹ ਹਰ ਕਿਸੇ ਦਾ ਹੁੰਦਾ ਹੈ, ਕੋਈ ਆਈਜ਼ ਦਾ ਲਗਵਾ ਦਿੰਦਾ ਅਕੇਲਾ, ਮਤਲਬ ਹਰ ਸੰਸਥਾ ਦੀ ਆਪਣੀ ਆਪਣੀ ਹੁੰਦੀ ਹੈ। ਸਾਡੀ ਸੰਸਥਾ ਹਰ ਸੇਵਾ ਲਈ ਤਿਆਰ ਰਹਿੰਦੀ ਹੈ।
ਠੀਕ।
Thank you ਜੀ।
ਮੈਡਮ, ਕੀ ਨਾਮ ਹੈ ਤੁਹਾਡਾ?
ਸੁਸ਼ਮਾ ਅਰੋੜਾ।
ਤੇ ਕਿਸ ਸੰਸਥਾ ਵੱਲੋਂ ਜੋ ਤੁਸੀਂ ਸੇਵਾ ਕਰਦੇ ਹੋ?
ਨਿਸ਼ਕਾਮ ਮੈਡੀਕਲ ਕੈਂਪ ਹੈਲਪਲਾਈਨ ਰਾਜਪੁਰਾ।
ਤੇ ਅੱਜ ਜੋ ਇਹ ਪਰਿਸ਼ਦ ਵੱਲੋਂ ਕੈਂਪ ਲਗਾਇਆ ਗਿਆ, ਭਾਰਤ ਵਿਕਾਸ ਪਰਿਸ਼ਦ ਵੱਲੋਂ, ਕਿੰਨੇ ਕੁ ਇੱਥੇ ਜੋ ਹੈ ਤੁਹਾਡੀ ਮੈਂਬਰ ਸੀਗੇ ਤੇ ਕਿੰਨੇ ਕੁ ਮਰੀਜ਼ ਚੈੱਕ ਕੀਤੇ?
ਸਰ, ਅੱਜ ਆਪਣਾ ਵਿਕਾਸ ਪਰਿਸ਼ਦ ਭਵਨ ਤੋਂ ਪੰਜਵਾਂ ਕੈਂਪ ਲਗਾਇਆ ਗਿਆ ਹੈਗਾ ਔਰ ਇੱਥੇ ਸੈਂਕੜੋਂ ਲੋਕਾਂ ਨੇ ਕੈਂਪ ਦਾ ਲਾਭ ਲਿਆ ਹੈਗਾ ਤੇ ਹਰ ਮਹੀਨੇ ਇਹਨਾਂ ਦਾ ਕੈਂਪ ਲੱਗਦਾ ਹੀ ਰਹਿੰਦਾ ਹੈਗਾ। ਮੈਡੀਕਲ।
ਤੇ ਤੁਹਾਡੀ ਟੀਮ ਵੱਲੋਂ ਕਿੰਨੇ ਕੁ ਮੈਂਬਰ ਇੱਥੇ ਮੌਜੂਦ ਨੇ?
ਸਾਡੇ ਸਰ 8-10 ਮੈਂਬਰ ਹੈਗੇ। ਹਾਂਜੀ।
ਤੇ ਹਰ ਵੇਲੇ ਉਹ ਇਸ ਕੈਂਪ ਨਾਲ ਕੋਈ ਵੀ ਕੰਮ ਹੁੰਦਾ ਹੈ, ਕੈਂਪ ਲੱਗਦਾ, ਤੁਸੀਂ ਆਪਣੀ ਟੀਮ ਲੈ ਕੇ ਜਾਂਦੇ ਹੋ?
ਹਾਂਜੀ ਸਰ। ਹਾਂਜੀ, ਸਾਡੀ ਆਪਣਾ ਹੈਲਪਲਾਈਨ ਹਮੇਸ਼ਾ ਹੀ ਸੇਵਾ ਲਈ ਹਾਜ਼ਰ ਰਹਿੰਦੀ ਹੈਗੀ ਕੈਂਪ ਵਾਸਤੇ।
ਤੇ ਆਉਣ ਵਾਲੇ ਦਿਨਾਂ 'ਚ ਹੋਰ ਵੀ ਮੈਡਮ, ਜਿਸ ਤਰ੍ਹਾਂ ਤੁਹਾਡੇ ਕੈਂਪ ਲੱਗਦੇ ਰਹਿੰਦੇ ਆ, ਸੇਵਾ ਦਿੰਦੇ ਰਹਿੰਦੇ ਆ, ਹੋਰ ਵੀ ਪ੍ਰੋਗਰਾਮ?
ਹਾਂਜੀ ਸਰ, ਹਾਂਜੀ। ਜਿਨ੍ਹਾਂ ਦਾ ਫੋਨ ਆਉਂਦਾ ਹੈਗਾ ਸਾਨੂੰ, ਆਪਾਂ ਉੱਥੇ ਜਾ ਕੇ ਆਪਣਾ ਜੋ ਵੀ ਸੇਵਾ ਹੁੰਦੀ ਹੈਗੀ, ਸਾਡੀ ਹੈਲਪਲਾਈਨ ਕਰਦੀ ਹੈਗੀ।
ਠੀਕ ਹੈ, thank you.